ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਜੋ ਅਸੀਂ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਹ Param Paras ਵਿੱਚੋਂ ਲਿਆ ਗਿਆ ਹੈ। ਇਹਨਾਂ ਪ੍ਰਸੰਗਾਂ ਵਿੱਚ ਦਸਾਂ ਪਾਤਸ਼ਾਹੀਆਂ ਦੇ ਜੀਵਨ ਨੂੰ ਸੰਖੇਪ ਰੂਪ ਵਿੱਚ ਦਰਸਾਇਆ ਗਿਆ ਹੈ। ਇਹਨਾਂ ਸਾਰੇ ਪ੍ਰਸੰਗਾਂ ਦਾ ਮੁੱਖ ਸਰੋਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਰਚਨਾ ਗੁਰੂ ਨਾਨਕ ਚਮਤਕਾਰ, ਅਸ਼ਟਗੁਰ ਚਮਤਕਾਰ ਅਤੇ ਕਲਗੀਧਰ ਚਮਤਕਾਰ ਹੈ। ਸੋ ਆਓ ਭਾਵਨਾ ਸਹਿਤ ਸਰਵਨ ਕਰਨਾ ਜੀ। ਅੱਜ ਦਾ ਪ੍ਰਸੰਗ ਹੈ Karwat Bhala Na Karwat Teri। ਨਿਰਭੈ ਦਾਤੇ ਦੇ ਨਿਰਭੈ ਰੰਗ ਵਿੱਚ ਰੰਗੇ ਹੋਏ ਪੰਡਿਤ ਕਿਰਪਾ ਰਾਮ ਔਰ ਬਾਕੀ ਕਸ਼ਮੀਰੀ ਪੰਡਿਤ ਵਾਪਸ ਕਸ਼ਮੀਰ ਪਹੁੰਚੇ ਔਰ ਬੇਝਿਜਕ ਹੋ ਸਤਿਗੁਰ ਜੀ ਦਾ ਪੈਗਾਮ ਇਫਤਖਾਰ ਖਾਨ ਨੂੰ ਜਾ ਸੁਣਾਇਆ। ਇਫਤਖਾਰ ਖਾਨ ਨੇ ਤੁਰੰਤ ਹੀ ਸਤਿਗੁਰ ਜੀ ਦਾ ਇਹ ਪੈਗਾਮ ਔਰੰਗਜ਼ੇਬ ਵੱਲ ਭੇਜ ਦਿੱਤਾ। ਜਦ ਔਰੰਗਜ਼ੇਬ ਨੂੰ ਗੁਰੂ ਨਾਨਕ ਦੇ ਘਰ ਦਾ ਇਹ ਨਿਰਭੈ ਪੈਗਾਮ ਮਿਲਿਆ, ਅੰਦਰ ਤੱਕ ਕੰਬ ਉੱਠਿਆ। ਸ੍ਰੀ ਗੁਰੂ ਹਰਕ੍ਰਿਸ਼ਨ ਦੇ ਰੂਪ ਵਿੱਚ ਗੁਰੂ ਨਾਨਕ ਦੇ ਘਰ ਦੀ ਅਜ਼ਮਤ ਔਰ ਸੱਚੀ ਦਰਵੇਸ਼ੀ ਨੂੰ ਇਹ ਆਪਣੀ ਅੱਖੀਂ ਵੇਖ ਚੁੱਕਾ ਸੀ। ਗੁਰੂ ਨਾਨਕ ਦੇ ਘਰ ਨਾਲ ਸਿੱਧੀ ਟੱਕਰ ਲੈਣ ਦਾ ਨਾ ਤਾਂ ਇਸ ਕੋਲ ਜਿਗਰਾ ਸੀ ਔਰ ਨਾ ਹੀ ਇਸ ਦੀ ਇੱਛਾ ਹੀ ਸੀ। ਇਸ ਨੂੰ ਇਹ ਵੀ ਪਤਾ ਸੀ, ਜੇਕਰ ਗੁਰੂ ਨਾਨਕ ਦਾ ਘਰ ਹਿੰਦ ਵਾਸੀਆਂ ਦੀ ਢਾਲ ਬਣ ਗਿਆ ਤਾਂ ਸਾਰੇ ਹਿੰਦ ਨੂੰ ਮੁਸਲਮਾਨ ਕਰਨ ਵਿੱਚ ਇਹ ਕਦੇ ਵੀ ਕਾਮਯਾਬ ਨਹੀਂ ਹੋ ਸਕੇਗਾ। ਪਰ ਇੱਕ ਵਾਰ ਫੇਰ ਕੱਟੜਪੰਥੀਆਂ ਨੇ ਇਸ ਨੂੰ ਆਪਣੇ ਭਰਮ ਜਾਲ ਵਿੱਚ ਫਸਾਇਆ ਕਿ ਹੋਣਗੇ ਸੱਚੇ ਦਰਵੇਸ਼, ਪਰ ਸ਼ਰ੍ਹਾ ਅਨੁਸਾਰ ਕਾਫਰਾਂ ਦਾ ਸਾਥ ਦੇਣ ਵਾਲਾ ਵੀ ਕਾਫਰ ਹੀ ਮੰਨਿਆ ਜਾਂਦਾ ਹੈ। ਨਾਲੇ ਇਹ ਤਾਂ ਸਗੋਂ ਚੰਗਾ ਹੋ ਗਿਆ। ਹਰ ਇੱਕ ਹਿੰਦ ਵਾਸੀ ਨੂੰ ਇਸਲਾਮ ਕਬੂਲ ਕਰਵਾਉਣਾ ਮੁਸ਼ਕਲ ਖੇਡ ਸੀ, ਪਰ ਕਿਸੇ ਇੱਕ ਨੂੰ ਇਸਲਾਮ ਕਬੂਲ ਕਰਵਾਉਣਾ ਕਿਹੜੀ ਔਖੀ ਖੇਡ ਹੈ। ਸਾਡੇ ਕੋਲ ਅਜਿਹੇ ਭਿਆਨਕ ਔਰ ਦਰਦਨਾਕ ਤਸੀਹੇ ਨੇ ਕਿ ਉਹ ਇਹਨਾਂ ਸਾਹਮਣੇ ਕੁਝ ਪਲ ਵੀ ਨਹੀਂ ਟਿਕ ਸਕਣਗੇ। ਇਸ ਤਰ੍ਹਾਂ ਦਾ ਭਰਮ ਜਾਲ ਵਿਛਾ ਕੇ ਅਖੀਰ ਕੱਟੜਪੰਥੀਆਂ ਨੇ ਸਤਿਗੁਰੂ ਜੀ ਦੀ ਗ੍ਰਿਫਤਾਰੀ ਦਾ ਹੁਕਮ ਜਾਰੀ ਕਰਵਾ ਦਿੱਤਾ। ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇਸ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਿੰਦ ਵਾਸੀਆਂ ਨੂੰ ਅੱਤ ਦੇ ਜ਼ੁਲਮਾਂ ਤੋਂ ਨਿਜਾਤ ਦਿਵਾਉਣ ਔਰ ਭਾਰਤ ਵਰਸ਼ ਦੀਆਂ ਹਜ਼ਾਰਾਂ ਦ੍ਰੋਪਦੀਆਂ ਦੀ ਇੱਜ਼ਤ ਆਬਰੂ ਨੂੰ ਬਚਾਉਣ ਖਾਤਰ ਆਪਣਾ ਸੀਸ ਅਰਪਣ ਕਰਨ ਦੀ ਤਿਆਰੀ ਆਰੰਭ ਕਰ ਦਿੱਤੀ।
ਸਤਿਗੁਰ ਜੀ ਨੇ ਸਭ ਤੋਂ ਪਹਿਲਾਂ ਸਾਹਿਬਜ਼ਾਦੇ ਗੋਬਿੰਦ ਨੂੰ 10ਵੇਂ ਗੁਰੂ ਨਾਨਕ ਦਾ ਖਿਤਾਬ ਬਖਸ਼ਿਆ। ਉਪਰੰਤ ਆਪਣੇ ਨਾਲ ਲਿਜਾਣ ਲਈ ਅੱਤ ਦੇ ਪਿਆਰੇ ਅਜਿਹੇ ਪੰਜ ਗੁਰਸਿੱਖਾਂ ਨੂੰ ਚੁਣਿਆ, ਜੋ ਕਿ ਪਰਮਗਤ ਨੂੰ ਪ੍ਰਾਪਤ ਹੋ ਸੰਪੂਰਨਤਾ ਦੀ ਪਦਵੀ ਤੇ ਪਹੁੰਚ ਸਰੀਰਕ ਕਸ਼ਟਾਂ ਤੋਂ ਪਾਰ ਹੋ ਚੁੱਕੇ ਸਨ ਔਰ ਜਿੰਦਾ ਜੀ ਸੱਚਖੰਡ ਦੇ ਵਾਸੀ ਬਣ ਚੁੱਕੇ ਸਨ। ਇਹ ਪੰਜ ਪਿਆਰੇ ਗੁਰਸਿੱਖ ਸਨ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਵੱਡੇ ਭਰਾ ਸਨ, ਜਿਨ੍ਹਾਂ ਨੇ ਬੰਦ-ਬੰਦ ਕਟਵਾ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਇਸ ਖਾਨਦਾਨ ਦੇ ਕੁੱਲ 29 ਪ੍ਰਾਣੀਆਂ ਨੇ ਸ਼ਹਾਦਤ ਦਾ ਜਾਮ ਪੀਤਾ। ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਨੇ ਛੇਵੇਂ ਪਾਤਸ਼ਾਹ ਦੇ ਸਮੇਂ ਸ਼ਹੀਦੀ ਪ੍ਰਾਪਤ ਕੀਤੀ ਸੀ। ਭਾਈ ਮਨੀ ਸਿੰਘ ਜੀ ਔਰ ਭਾਈ ਦਿਆਲਾ ਜੀ 12 ਭਰਾ ਸਨ। ਇਹਨਾਂ ਵਿੱਚੋਂ 11 ਭਰਾਵਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਮਨੀ ਸਿੰਘ ਜੀ ਦੇ 10 ਪੁੱਤਰ ਸਨ। ਇਹਨਾਂ ਵਿੱਚੋਂ 7 ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਨਾਗਨੀ ਮਾਰ ਕੇ ਮਸਤ ਹਾਥੀ ਦਾ ਮੱਥਾ ਭੰਨਿਆ ਸੀ, ਔਰ ਭਾਈ ਉਦੈ ਸਿੰਘ ਜੀ, ਜਿਨ੍ਹਾਂ ਨੇ ਰਾਜਾ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਤੇ ਟੰਗਿਆ ਸੀ, ਭਾਈ ਮਨੀ ਸਿੰਘ ਦੇ ਪੁੱਤਰ ਸਨ। ਭਾਈ ਮਨੀ ਸਿੰਘ ਜੀ ਦੇ 10 ਪੋਤਰੇ ਸਨ। ਦਸਾਂ ਦੇ ਦਸਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਲੱਖਾ ਸ਼ਾਹ ਜੀ, ਜਿਨ੍ਹਾਂ ਨੇ ਦਿੱਲੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ, ਭਾਈ ਮਨੀ ਸਿੰਘ ਜੀ ਦੇ ਸਹੁਰਾ ਸਨ। ਗੁਰੂ ਦੀ ਇਲਾਹੀ ਪ੍ਰੀਤ ਵਿੱਚ ਰੰਗਿਆ ਹੋਇਆ, ਗੁਰੂ ਸ਼ਮਾ ਤੇ ਹੱਸਦੇ ਹੱਸਦੇ ਕੁਰਬਾਨ ਹੋ ਜਾਣ ਵਾਲੇ ਪਤੰਗਿਆਂ ਦਾ ਕੈਸਾ ਕਮਾਲ ਦਾ ਖਾਨਦਾਨ ਹੈ। ਦੂਸਰੇ ਸਨ ਭਾਈ ਮਤੀ ਦਾਸ ਜੀ, ਤੀਸਰੇ ਭਾਈ ਸਤੀ ਦਾਸ ਜੀ। ਇਹ ਦੋਵੇਂ ਸਕੇ ਭਰਾ ਸਨ। ਚੌਥੇ ਭਾਈ ਗੁਰਦਿੱਤਾ ਜੀ, ਇਹ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਸਨ ਤੇ ਪੰਜਵੇਂ ਸਨ ਭਾਈ ਊਦਾ ਜੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਦਾ ਹੋਣ ਲੱਗਿਆਂ ਸਭ ਤੋਂ ਪਹਿਲਾਂ ਸਤਿਗੁਰ ਜੀ ਨੇ ਮਾਤਾ ਨਾਨਕੀ ਜੀ ਅੱਗੇ ਸੀਸ ਝੁਕਾਇਆ। ਮਾਤਾ ਜੀ ਨੇ ਮੱਥਾ ਚੁੰਮਿਆ ਔਰ ਅਸੀਸ ਬਖਸ਼ੀ। ਫਿਰ ਸਤਿਗੁਰ ਜੀ ਮਾਤਾ ਗੁਜਰੀ ਜੀ ਨੂੰ ਮਿਲੇ। ਮਾਤਾ ਗੁਜਰੀ ਜੀ ਨੇ ਹੱਥ ਜੋੜ ਸਿਦਕ ਦੀ ਦਾਤ ਮੰਗੀ ਔਰ ਅਖੀਰ ਵਿੱਚ ਸਤਿਗੁਰ ਜੀ ਗੋਬਿੰਦ ਨੂੰ ਮਿਲੇ। ਵੇਖੋ, ਸਿਰਫ 9 ਸਾਲ ਦੀ ਉਮਰ ਵਿੱਚ ਗੁਰੂ ਪਿਤਾ ਜੀ ਨੂੰ ਸ਼ਹਾਦਤ ਦਾ ਜਾਮ ਪੀਣ ਲਈ ਆਪਣੇ ਹੱਥੀਂ ਤੋਰ ਰਹੇ ਹਨ, ਪਰ ਚਿਹਰੇ ਤੇ ਸ਼ਿਕਨ ਦਾ ਨਾਮੋ ਨਿਸ਼ਾਨ ਨਹੀਂ, ਸਗੋਂ ਗੋਬਿੰਦ ਦਾ ਚਿਹਰਾ ਕਿਸੇ ਰੱਬੀ ਜ਼ਲਾਲ ਨਾਲ ਦਗ-ਦਗ ਕਰ ਰਿਹਾ ਹੈ। ਸਤਿਗੁਰ ਜੀ ਨੇ ਗੋਬਿੰਦ ਨੂੰ ਘੁੱਟ ਕੇ ਗਲ ਨਾਲ ਲਾਇਆ ਔਰ ਕਿਹਾ, ਗੋਬਿੰਦ, ਸਾਨੂੰ ਪਤਾ ਹੈ ਤੁਸਾਂ ਦੀ ਮਿਆਨ ਵਿੱਚ ਪਈ ਹੋਈ ਭਗੌਤੀ ਬੜੇ ਜ਼ੋਰ ਨਾਲ ਫੜਫੜਾ ਰਹੀ ਹੈ ਔਰ ਬਾਹਰ ਆ ਕੇ ਚਮਕਣ ਨੂੰ ਬੇਤਾਬ ਹੈ, ਪਰ ਬੇਟਾ, ਅਜੇ ਇਸ ਦਾ ਸਮਾਂ ਨਹੀਂ ਆਇਆ। ਪਹਿਲਾਂ ਜ਼ਾਲਮ ਦੇ ਜ਼ਬਰ ਨੂੰ ਅਗੰਮੀ ਸ਼ਾਂਤ ਰਸ ਦੇ ਪੂਰਨੇ ਪਾ ਕੇ ਸਬਰ ਨਾਲ ਮਿਟਾਉਣ ਦੀ ਕੋਸ਼ਿਸ਼ ਕਰਨੀ ਹੈ। ਆਪਣਾ ਖੂਨ ਦੇ ਕੇ ਉਸ ਦੀ ਪਿਆਸ ਬੁਝਾਉਣ ਦੀ ਕੋਸ਼ਿਸ਼ ਕਰਨੀ ਹੈ ਤੇ ਜੇ ਫੇਰ ਵੀ ਉਸ ਦੀ ਪਿਆਸ ਨਾ ਬੁਝੀ ਤਾਂ ਸਮਝ ਲੈਣਾ ਕਿ ਸਮਾਂ ਆ ਗਿਆ ਹੈ ਇਸ ਮਿਆਨ ਵਿੱਚ ਫੜਫੜਾਉਂਦੀ ਭਗੌਤੀ ਦੇ ਬਾਹਰ ਆ ਚਮਕਣ ਦਾ। ਫਿਰ ਇਸ ਭਗੌਤੀ ਦੀ ਚਮਕ ਚੰਡੀ ਬਣ ਕੇ ਜ਼ਾਲਮ ਦੇ ਸੀਸ ਤੇ ਚਮਕੇਗੀ ਔਰ ਇਸ ਦੀ ਲੋਹ ਧਾਰ ਦਾ ਸਵਾਦ ਜ਼ਾਲਮ ਨੂੰ ਚਖਾਏਗੀ। ਸ਼ਾਂਤ ਔਰ ਬੈਰਾਗੀ ਸਤਿਗੁਰ ਜੀ ਦੇ ਪਾਵਨ ਮੁਖਾਰਬਿੰਦ ਚੋਂ ਉਚਾਰੇ ਹੋਏ ਇਹ ਸ਼ਬਦ ਸਨ ਜਾਂ ਕੋਈ ਇਲਾਹੀ ਨਾਦ। ਇਸ ਨੂੰ ਸੁਣ ਸਭ ਦੇ ਅੰਦਰ ਕੋਈ ਅਗੰਮੀ ਬੀਰ ਰਸ ਭਰਪੂਰ ਝਰਨਾਹਟ ਫਿਰ ਗਈ। ਇਸ ਤਰ੍ਹਾਂ ਸਤਿਗੁਰ ਜੀ ਹਿੰਦ ਦੀ ਚਾਦਰ ਬਣ ਹਿੰਦ ਵਾਸੀਆਂ ਦੀ ਇੱਜ਼ਤ ਆਬਰੂ ਨੂੰ ਢੱਕਣ ਲਈ ਦਿੱਲੀ ਲਈ ਰਵਾਨਾ ਹੋਏ। ਸਫ਼ਰ ਕਰਦੇ ਸਤਿਗੁਰ ਜੀ ਆਗਰੇ ਪਹੁੰਚੇ। ਇੱਥੇ ਸਤਿਗੁਰ ਜੀ ਦੀ ਅਤਿ ਪ੍ਰੇਮਣ ਇੱਕ ਬੁੱਢੀ ਮਾਈ ਅੰਤਮ ਸਮੇਂ ਸਤਿਗੁਰਾਂ ਦੇ ਦਰਸ਼ਨਾਂ ਨੂੰ ਤਰਸ ਰਹੀ ਸੀ। ਸਤਿਗੁਰ ਜੀ ਨੇ ਉਸ ਨੂੰ ਦਰਸ਼ਨ ਬਖਸ਼ ਕੇ ਉਸ ਦੀ ਪ੍ਰੇਮ ਭੇਟਾ ਕਬੂਲ ਕੀਤੀ ਔਰ ਉਸ ਨੂੰ ਆਪਣੇ ਹੱਥੀਂ ਪ੍ਰੀਤਮ ਦੇ ਦੇਸ਼ ਤੋਰਿਆ। ਉਪਰੰਤ ਸਤਿਗੁਰ ਜੀ ਨੇ ਭਾਈ ਗੁਰਦਿੱਤਾ ਜੀ ਅਤੇ ਭਾਈ ਊਦਾ ਜੀ ਨੂੰ ਆਪਣੇ ਤੋਂ ਵੱਖ ਕਰ ਗੁਪਤ ਰੂਪ ਵਿੱਚ ਦਿੱਲੀ ਵੱਲ ਨੂੰ ਤੋਰਿਆ, ਤਾਂ ਜੋ ਸ਼ਹਾਦਤ ਉਪਰੰਤ ਉੱਥੋਂ ਦੀ ਸਹੀ ਖਬਰ ਗੋਬਿੰਦ ਤੱਕ ਪਹੁੰਚਾਈ ਜਾ ਸਕੇ। ਆਪ ਸਤਿਗੁਰ ਜੀ ਨੇ ਬਾਕੀ ਤਿੰਨ ਸਿੱਖਾਂ ਸਮੇਤ ਇੱਥੇ ਗ੍ਰਿਫਤਾਰੀ ਦਿੱਤੀ ਔਰ ਸਤਿਗੁਰ ਜੀ ਨੂੰ ਗ੍ਰਿਫਤਾਰ ਕਰ ਦਿੱਲੀ ਪਹੁੰਚਾਇਆ ਗਿਆ। ਸਭ ਤੋਂ ਪਹਿਲਾਂ ਸਤਿਗੁਰ ਜੀ ਔਰ ਤਿੰਨਾਂ ਸਿੱਖਾਂ ਨੂੰ ਕੁਝ ਦਿਨ ਇੱਕ ਅੱਤ ਦੀ ਡਰਾਉਣੀ ਹਵੇਲੀ ਵਿੱਚ, ਜਿਸ ਨੂੰ ਸਭ ਭੂਤੀਆ ਹਵੇਲੀ ਕਰਕੇ ਸੱਦਦੇ ਸਨ, ਭੁੱਖਾ ਭਾਣਾ ਰੱਖਿਆ ਗਿਆ। ਫਿਰ ਸਤਿਗੁਰ ਜੀ ਨੂੰ ਇੱਕ ਅਜਿਹੇ ਪਿੰਜਰੇ ਵਿੱਚ ਕੈਦ ਕੀਤਾ ਗਿਆ ਜਿਸ ਦੇ ਸਾਰੇ ਪਾਸਿਆਂ ਤੋਂ ਤਿੱਖੇ ਛੁਰੇ ਲੱਗੇ ਹੋਏ ਸਨ। ਜਦ ਸਤਿਗੁਰ ਜੀ ਇਹ ਸਭ ਸਹਿ ਕੇ ਵੀ ਅਡੋਲ ਰਹਿੰਦੇ ਹੋਏ ਸਾਈਆਂ ਜੀ ਦੀ ਬੰਦਗੀ ਵਿੱਚ ਲੱਗੇ ਰਹੇ, ਤਾਂ ਫਿਰ ਉਹਨਾਂ ਨੂੰ ਤਿੰਨਾਂ ਸਿੱਖਾਂ ਸਮੇਤ ਕੋਤਵਾਲੀ ਚਾਂਦਨੀ ਚੌਂਕ ਵਿਖੇ ਲਿਆਂਦਾ ਗਿਆ।
ਕਾਜ਼ੀ ਅਬਦੁਲ ਵਹਾਬ ਸਤਿਗੁਰ ਜੀ ਨੂੰ ਕਹਿਣ ਲੱਗਾ, ਚੰਗੀ ਗੱਲ ਤਾਂ ਇਹ ਹੈ ਕਿ ਆਪ ਇਸਲਾਮ ਕਬੂਲ ਕਰ ਲਵੋ, ਨਹੀਂ ਤਾਂ ਅੱਜ ਅਜਿਹੇ ਤਸੀਹੇ ਤੁਹਾਡੇ ਸਿੱਖਾਂ ਨੂੰ ਦਿੱਤੇ ਜਾਣਗੇ ਕਿ ਜਿਸ ਨੂੰ ਦੇਖ ਕੇ ਤੁਹਾਡੀ ਰੂਹ ਕੰਬ ਉੱਠੇਗੀ। ਪਿੰਜਰੇ ਵਿੱਚ ਬੰਦ ਸਤਿਗੁਰ ਜੀ ਨੇ ਇਹ ਸੁਣਿਆ, ਹਲਕੇ ਜਿਹੇ ਮੁਸਕਰਾਏ ਔਰ ਫਿਰ ਨੇਤਰ ਮੁੰਦ ਲਏ। ਕਾਜ਼ੀ ਜਰਾ ਖਿਝ ਕੇ, ਅੱਛਾ, ਮੈਨੂੰ ਇੱਕ ਗੱਲ ਤਾਂ ਸਮਝਾ ਦਿਓ। ਜੰਜੂ ਤੁਸੀਂ ਪਹਿਨਦੇ ਨਹੀਂ, ਤਿਲਕ ਲਗਾਉਂਦੇ ਨਹੀਂ, ਹਿੰਦੂ ਰੀਤੀ ਰਿਵਾਜਾਂ ਨੂੰ ਮੰਨਦੇ ਨਹੀਂ, ਬੁੱਤ ਪ੍ਰਸਤੀ ਕਰਦੇ ਨਹੀਂ, ਫਿਰ ਇਹਨਾਂ ਨੂੰ ਬਚਾਉਣ ਖਾਤਰ ਇਹਨਾਂ ਦੀ ਢਾਲ ਕਿਉਂ ਬਣਦੇ ਹੋ? ਇੰਨੇ ਜ਼ੁਲਮ ਕਿਉਂ ਸਹਿੰਦੇ ਹੋ? ਗੁਰੂ ਨਾਨਕ ਨੇ ਤਾਂ ਆਪ ਜੰਜੂ ਪਹਿਨਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਸਤਿਗੁਰ ਜੀ, ਤੁਸੀਂ ਠੀਕ ਕਹਿ ਰਹੇ ਹੋ, ਪਰ ਜਰਾ ਵਿਚਾਰ ਕਰੋ। ਜੰਜੂ ਪਹਿਨਣਾ ਜਾਂ ਨਾ ਪਹਿਨਣਾ ਇੱਕ ਅਲੱਗ ਵਿਸ਼ਾ ਹੈ, ਪਰ ਜ਼ਬਰਦਸਤੀ ਕਿਸੇ ਨੂੰ ਜੰਜੂ ਪਹਿਨਣ ਜਾਂ ਉਤਾਰਨ ਲਈ ਮਜਬੂਰ ਕਰਨਾ ਧਰਮ ਨਹੀਂ, ਅਧਰਮ ਹੈ। ਉਸ ਵਕਤ ਵੀ ਗੁਰੂ ਨਾਨਕ ਨੇ ਇਸ ਜ਼ਬਰਦਸਤੀ ਵਾਲੇ ਅਧਰਮ ਦਾ ਵਿਰੋਧ ਕੀਤਾ ਸੀ। ਠੀਕ ਉਸੇ ਤਰ੍ਹਾਂ ਅੱਜ ਤੁਸਾਂ ਵੀ ਹੋਰਾਂ ਨੂੰ ਜ਼ਬਰਦਸਤੀ ਇਸਲਾਮ ਕਬੂਲ ਕਰਨ ਲਈ ਮਜਬੂਰ ਕਰ ਰਹੇ ਹੋ। ਜ਼ਬਰਦਸਤੀ ਆਪਣਾ ਧਰਮ ਕਿਸੇ ਤੇ ਥੋਪਣਾ ਧਰਮ ਨਹੀਂ, ਅਧਰਮ ਹੈ। ਇਹ ਇਨਸਾਨੀਅਤ ਨਹੀਂ, ਹੈਵਾਨੀਅਤ ਹੈ। ਇਸ ਲਈ ਗੁਰੂ ਨਾਨਕ ਅੱਜ ਵੀ ਇਸ ਅਧਰਮ ਦਾ ਵਿਰੋਧ ਕਰ ਰਿਹਾ ਹੈ। ਕਾਜੀ, ਪਰ ਸਿਰਫ ਇਸਲਾਮ ਹੀ ਸੱਚਾ ਧਰਮ ਹੈ। ਸਭ ਨੂੰ ਮੁਸਲਮਾਨ ਬਣਾ ਕੇ ਤਾਂ ਅਸੀਂ ਸਭ ਦਾ ਭਲਾ ਹੀ ਕਰ ਰਹੇ ਹਾਂ। ਸਤਿਗੁਰ ਜੀ ਮੁਸਕਰਾ ਕੇ, ਹਿੰਦੂ ਵੀ ਇਸ ਤਰ੍ਹਾਂ ਹੀ ਕਹਿੰਦੇ ਹਨ ਕਿ ਹਿੰਦੂ ਧਰਮ ਹੀ ਸੱਚਾ ਧਰਮ ਹੈ। ਸੋ ਇਹ ਤਾਂ ਕੇਵਲ ਤੁਹਾਡੀ ਦੋਹਾਂ ਦੀ ਆਪਣੀ ਸੋਚ ਹੀ ਹੈ, ਜੋ ਗਲਤ ਵੀ ਹੋ ਸਕਦੀ ਹੈ। ਆਪਣੀ ਸੋਚ ਨੂੰ ਆਪਣੇ ਤੱਕ ਸੀਮਿਤ ਰੱਖਣਾ ਜਾਂ ਪਿਆਰ ਨਾਲ ਦੂਸਰੇ ਨੂੰ ਆਪਣੀ ਸੋਚ ਦਾ ਕਾਇਲ ਕਰ ਲੈਣਾ ਤਾਂ ਧਰਮ ਹੈ, ਪਰ ਆਪਣੀ ਸੋਚ ਨੂੰ ਜ਼ਬਰਦਸਤੀ ਕਿਸੇ ਤੇ ਥੋਪਣਾ ਦੂਸਰਿਆਂ ਦੀ ਨਿੱਜ ਆਜ਼ਾਦੀ ਵਿੱਚ ਖਲਲ ਪਾਉਣਾ ਹੈ। ਹਰ ਜੀਵ ਨੂੰ ਆਪਣੇ ਲਈ ਸਹੀ ਧਰਮ ਮਾਰਗ ਦੇ ਚੋਣ ਕਰਨ ਦੀ ਆਜ਼ਾਦੀ ਮਿਲਣੀ ਲਾਜ਼ਮੀ ਹੈ। ਜਦ ਕਾਜ਼ੀ ਨੇ ਸਤਿਗੁਰ ਜੀ ਤੋਂ ਇਹੋ ਜਿਹੇ ਨਿਰਉੱਤਰ ਕਰਨ ਵਾਲੇ ਜਵਾਬ ਸੁਣੇ, ਹੋਰ ਖਿਝ ਉੱਠਿਆ ਔਰ ਗੁੱਸੇ ਵਿੱਚ ਭਰਿਆ ਪੀਤਾ ਕੋਤਵਾਲ ਅਬਦੁੱਲਾ ਨੂੰ ਕਹਿਣ ਲੱਗਾ, ਲਿਆਓ ਇਹਨਾਂ ਦੇ ਸਿੱਖਾਂ ਨੂੰ, ਦਸੀਏ ਇਹਨਾਂ ਨੂੰ ਆਜ਼ਾਦੀ ਮੰਗਣ ਵਾਲਿਆਂ ਦਾ ਇੱਥੇ ਕੀ ਹਾਲ ਹੁੰਦਾ ਹੈ।
ਕਾਜੀ ਦਾ ਇਹ ਹੁਕਮ ਸੁਣ ਕੇ ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਅੱਗੇ ਲਿਆਂਦਾ ਗਿਆ। ਕਾਜੀ ਪੁੱਛਣ ਲੱਗਾ, ਦੱਸ ਬਈ ਸਿੱਖਾ, ਇਸਲਾਮ ਕਬੂਲ ਕਰੇਗਾ ਜਾਂ ਤੜਫ ਤੜਫ ਕੇ ਮਰਨਾ ਪਸੰਦ ਕਰੇਗਾ? ਜੇ ਆਪਣੇ ਗੁਰੂ ਨੂੰ ਚੁਣੇਗਾ ਤਾਂ ਆਰੇ ਨਾਲ ਦੋ ਫਾੜ ਹੋ ਜਾਣ ਲਈ ਤਿਆਰ ਹੋ ਜਾ। ਜੇ ਇਸਲਾਮ ਕਬੂਲ ਕਰੇਗਾ ਤਾਂ ਸੁੱਖ ਹੀ ਸੁੱਖ। ਬੋਲ, ਕੀ ਪਸੰਦ ਹੈ? ਭਾਈ ਮਤੀ ਦਾਸ ਜੀ ਨੇ ਆਪਣਾ ਮੂੰਹ ਸਤਿਗੁਰ ਜੀ ਵੱਲ ਕਰ ਸਤਿਗੁਰ ਜੀ ਦਾ ਇਲਾਹੀ ਦੀਦਾਰ ਕੀਤਾ, ਹੱਥ ਜੁੜ ਗਏ ਔਰ ਰਸਨਾ ਚੋਂ ਪ੍ਰੇਮ ਭਰੀ ਸੱਦ ਉੱਠੀ। Karwat Bhala Na Karwat Teri, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕੋ ਕਾਹੇ ਕੋ ਮਾਰੇ। ਰਹਾਉ। ਜੋ ਤਨ ਚੀਰੈ ਅੰਗ ਨ ਮੋਰੋ, ਪਿੰਡ ਪਰੈ ਤੋ ਪ੍ਰੀਤ ਨ ਤੋਰੋ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਫਿਰ ਕਾਜੀ ਵੱਲ ਮੁਖ ਕਰਕੇ ਕਹਿਣ ਲੱਗੇ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ। ਕਾਜ਼ੀਆਂ ਨੇ ਸੁਣਿਆ, ਸਮਝਿਆ, ਫਿਰ ਗੁੱਸੇ ਨਾਲ ਪੁੱਛਣ ਲੱਗਾ, ਕੋਈ ਅੰਤਿਮ ਇੱਛਾ ਹੋਵੇ ਤਾਂ ਦੱਸ। ਭਾਈ ਮਤੀ ਦਾਸ ਜੀ, ਬਸ ਮੇਰਾ ਮੁਖ ਮੇਰੇ ਗੁਰੂ ਵੱਲ ਰੱਖਣਾ ਤਾਂ ਜੋ ਅੰਤ ਤੱਕ ਮੈਨੂੰ ਮੇਰੇ ਸਤਿਗੁਰ ਦੇ ਸਨਮੁਖ ਦੀਦਾਰੇ ਹੁੰਦੇ ਰਹਿਣ। ਜਲਾਦਾਂ ਵੱਲ ਸਿੱਖ ਨੂੰ ਆਰੇ ਨਾਲ ਦੋ ਫਾੜ ਕਰ ਦੇਣ ਦਾ ਇਸ਼ਾਰਾ ਹੋ ਗਿਆ। ਜਲਾਦਾਂ ਨੇ ਭਾਈ ਮਤੀ ਦਾਸ ਜੀ ਦਾ ਮੂੰਹ ਸਤਿਗੁਰ ਜੀ ਵੱਲ ਕਰ ਦੋ ਅਲੱਗ-ਅਲੱਗ ਲੱਕੜੀ ਦੇ ਥੰਮਿਆਂ ਨਾਲ ਭਾਈ ਮਤੀ ਦਾਸ ਜੀ ਦੇ ਹੱਥ ਬੰਨ੍ਹ ਆਰਾ ਮਤੀ ਦਾਸ ਜੀ ਦੇ ਸਿਰ ਉੱਪਰ ਰੱਖ ਦਿੱਤਾ। ਭਾਈ ਮਤੀ ਦਾਸ ਜੀ ਨੇ ਸਤਿਗੁਰ ਜੀ ਵੱਲ ਤੱਕਿਆ, ਚੁੱਪ ਅਰਦਾਸ ਹੋਈ। ਹੇ ਦੀਨ ਦਿਆਲ ਸਤਿਗੁਰ ਜੀ, ਤਰਸ ਕਰਨਾ ਤਾਂ ਜੋ ਆਪ ਦੀ ਬਖਸ਼ੀ ਹੋਈ ਸਿੱਖੀ ਅੰਤਮ ਸਵਾਸ ਤੱਕ ਨਿਭ ਜਾਏ। ਦਾਤਾ ਜੀ, ਜਪਜੀ ਸਾਹਿਬ ਦੀ ਆਰੰਭਤਾ ਹੋਣ ਲੱਗੀ ਹੈ, ਮਿਹਰ ਕਰਨੀ। ਆਪ ਜੀ ਦੇ ਸਿੱਖ ਦੇ ਤਾਂ ਭਾਵੇਂ ਦੋ ਟੁਕੜੇ ਹੋ ਜਾਣ, ਪਰ ਆਪ ਜੀ ਦੀ ਬਾਣੀ ਦੇ ਦੋ ਟੁਕੜੇ ਨਾ ਹੋਣ। ਜਪਜੀ ਸਾਹਿਬ ਨੂੰ ਸੰਪੂਰਨਤਾ ਬਖਸ਼ ਦੇਣਾ ਜੀ। ਉਪਰੰਤ ਸਤਿਗੁਰ ਜੀ ਅਰ ਸਿੱਖ ਦੀਆਂ ਨਜ਼ਰਾਂ ਆਪਸ ਵਿੱਚ ਮਿਲੀਆਂ, ਕੋਈ ਰੱਬੀ ਇਸ਼ਾਰਾ ਹੋਇਆ। ਭਾਈ ਮਤੀ ਦਾਸ ਜੀ ਦਾ ਚਿਹਰਾ ਕਿਸੇ ਇਲਾਹੀ ਚਮਕ ਨਾਲ ਚਮਕ ਉੱਠਿਆ ਅਰ ਸਿੱਖ ਦੀ ਰਸਨਾ ਚੋਂ ਜਪਜੀ ਸਾਹਿਬ ਦੀ ਆਰੰਭਤਾ ਹੋ ਗਈ। ਉਧਰੋਂ ਜਲਾਦਾਂ ਨੇ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਚਲਾਉਣਾ ਸ਼ੁਰੂ ਕਰ ਦਿੱਤਾ।
ਖੂਨ ਦੀਆਂ ਤਤੀਰੀਆਂ ਵਗ ਤੁਰੀਆਂ, ਪਰ ਸਿੱਖ ਦੀ ਰਸਨਾ ਗਾ ਰਹੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਸ ਤਰ੍ਹਾਂ ਆਰਾ ਸਿੱਖ ਨੂੰ ਚੀਰਦਾ ਅੱਗੇ ਵਧਣ ਲੱਗਾ ਔਰ ਸਿੱਖ ਦੀ ਜ਼ੁਬਾਨ ਚੋਂ ਜਪਜੀ ਸਾਹਿਬ ਦੀ ਬਾਣੀ ਵੀ ਅੱਗੇ ਵਧਣ ਲੱਗੀ। ਸਿੱਖ ਦੇ ਚਿਹਰੇ ਤੇ ਅਜ਼ਬ ਰੱਬੀ ਜਮਾਲ ਹੈ, ਪਰ ਦੁੱਖ ਦਰਦ ਦਾ ਨਾਮੋ ਨਿਸ਼ਾਨ ਨਹੀਂ। ਔਰ ਰਸਨਾ ਗਾ ਰਹੀ ਹੈ, ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਜੇ ਸਿੱਖ ਦੀ ਇਸ ਕਮਾਲ ਦੀ ਅਵਸਥਾ ਨੂੰ ਦੇਖ ਕੇ ਕਿਸੇ ਦੇ ਜ਼ਿਹਨ 'ਚ ਕੋਈ ਸਵਾਲ ਉੱਠਿਆ ਤਾਂ ਸਿੱਖ ਦੀ ਰਸਨਾ 'ਚੋਂ ਜਵਾਬ ਮਿਲਿਆ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਆਰੇ ਨੇ ਸਿੱਖ ਦੀ ਜੀਭ ਦੇ ਦੋ ਟੋਟੇ ਕਰ ਦਿੱਤੇ, ਪਰ ਸਿੱਖ ਦੀ ਜੀਭ ਦੇ ਦੋਹਾਂ ਟੁਕੜਿਆਂ 'ਚੋਂ ਆਵਾਜ਼ ਆ ਰਹੀ ਹੈ, ਇਕ ਦੂ ਜੀਵੋਂ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਅੰਤ ਆਰੇ ਨੇ ਸਿੱਖ ਦੇ ਸਰੀਰ ਨੂੰ ਦੋ ਫਾੜ ਕਰ ਦਿੱਤਾ, ਪਰ ਸਰੀਰ ਦੇ ਦੋਨਾਂ ਟੁਕੜਿਆਂ ਵਿੱਚੋਂ ਆਵਾਜ਼ ਆ ਰਹੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਪ੍ਰਸੰਗ ਦਾ ਬਾਕੀ ਰਹਿੰਦਾ ਹਿੱਸਾ ਅਸੀਂ ਅਗਲੇ ਪ੍ਰਸੰਗ ਵਿੱਚ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।